ਨਗਰ ਕੌਂਸਲ ਜ਼ੀਰਕਪੁਰ ਵੱਲੋਂ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਗਿਆ। ਦੱਸ ਦਈਏ ਕਿ ਨਗਰ ਕੌਂਸਲ ਵੱਲੋਂ ਬੀਤੇ ਕੱਲ 13 ਫਰਵਰੀ ਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ, 1164 ਨੰਬਰ ਪਬਲਿਕ ਨੋਟਿਸ। ਉਸ ਦੇ ਅਨੁਸਾਰ ਐਸਡੀਓ ਜਿਹੜੇ ਆਪਣੇ ਸੁਖਵਿੰਦਰ ਹੈਗੇ ਆ, ਆਪਣੇ ਸਰਬਜੀਤ ਹੈਗੇ ਆ, ਸ਼ਿਵਾਨੀ ਮੈਡਮ ਹੈਗੇ ਆ ਔਰ ਅਜੇ ਜੀ ਜਿਹੜੇ ਹੈਗੇ ਆ, ਉਹਨਾਂ ਦਾ ਨੰਬਰ ਦਿੱਤਾ ਗਿਆ ਔਰ ਕਿਹਾ ਗਿਆ ਕਿ ਅਗਰ ਆਪ ਦੇ ਹਲਕੇ ਦੇ ਵਿੱਚ ਕੋਈ ਨਜਾਇਜ਼ ਉਸਾਰੀ ਹੋ ਰਹੀ ਹੈ, ਕੋਈ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਹੋ ਰਿਹਾ ਜਾਂ ਇਨਕਰੋਚਮੈਂਟ ਹੋ ਰਹੀ ਹੈ, ਉਸ ਸੰਬੰਧੀ ਜਿਹੜਾ ਇਹਨਾਂ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਵੇ, ਬਣਦੀ ਕਾਰਵਾਈ ਕੀਤੀ ਜਾਵੇਗੀ। ਬਹੁਤ ਅੱਛਾ ਉਪਰਾਲਾ, ਪਰ ਆਪਾਂ ਕੁਝ ਕਹਿਣ ਦੀ ਬਜਾਏ ਆਪਾਂ ਆਮ ਜਨਤਾ ਨੂੰ ਪੁੱਛਦੇ ਹਾਂ ਕਿ ਤੁਹਾਨੂੰ ਇਸ ਨੋਟਿਸ ਬਾਰੇ ਕੀ ਕਹਿਣਾ ਹੈਗਾ, ਕੀ ਕਹਿਣਾ ਚਾਹੁੰਦੇ ਹੋ ਕਿ ਨਗਰ ਕੌਂਸਲ ਜ਼ੀਰਕਪੁਰ ਵੱਲੋਂ ਕੱਢਿਆ ਗਿਆ ਨੋਟਿਸ ਕਿਆ ਸੱਚਮੁੱਚ ਇੱਕ ਬਦਲਾਅ ਦੀ ਨਿਸ਼ਾਨੀ ਹੈ ਜਾਂ ਫਿਰ ਹਮੇਸ਼ਾ ਦੀ ਤਰ੍ਹਾਂ, ਜਿੱਦਾਂ ਆਪਾਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਕਿ ਨਗਰ ਕੌਂਸਲ ਜ਼ੀਰਕਪੁਰ ਸਿਰਫ ਆਪਣੀ ਸਕਿਨ ਸੇਫ ਕਰਨ ਦੇ ਮਾਰੇ ਲੈਟਰ ਕੱਢਦੇ ਆ, ਨੋਟਿਸ ਕੱਢਦੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੋਟਿਸ ਐਨਕਰੋਚਮੈਂਟ ਦੇ ਕੱਢੇ ਗਏ ਔਰ ਆਪਾਂ ਗੱਲ ਕਰੀਏ ਤਾਂ ਨਜਾਇਜ਼ ਉਸਾਰੀਆਂ ਦੇ ਕੱਢੇ ਗਏ, ਪਰ ਜ਼ਮੀਨੀ ਲੈਵਲ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਹ ਵਾਲਾ ਜਿਹੜਾ ਨੋਟਿਸ 1164 ਨੰਬਰ ਜਿਹੜਾ ਕੱਲ੍ਹ ਦਾ ਕੱਢਿਆ ਗਿਆ ਪਬਲਿਕ ਨੋਟਿਸ ਹੈਗਾ, ਸਾਰੇ ਸ਼ਹਿਰ ਦੇ ਵਿੱਚ ਜਿਹੜੀ ਮੁਨਿਆਦੀ ਵੀ ਕਰਾਈ ਜਾ ਰਹੀ ਹੈ ਔਰ ਇਸ ਦਾ ਉਤਾਰਾ ਜਿਹੜਾ ਹੈਗਾ ADC Mohali ਨੂੰ ਵੀ ਭੇਜਿਆ ਗਿਆ। ਇਹ ਜਿਹੜਾ ਨੋਟਿਸ ਕੱਢਿਆ ਗਿਆ ਨਗਰ ਕੌਂਸਲ ਜ਼ੀਰਕਪੁਰ ਵੱਲੋਂ, ਇਹ ਸੋਚਣ ਦਾ ਵਿਸ਼ਾ ਹੈਗਾ ਕਿ ਨਗਰ ਕੌਂਸਲ ਜ਼ੀਰਕਪੁਰ ਨੂੰ ਅਜਿਹੀ ਕਿਹੜੀ ਮਜਬੂਰੀ ਦੇ ਵਿੱਚ ਜਿਹੜਾ ਨੋਟਿਸ ਕੱਢਣਾ ਪਿਆ, ਕਿਉਂਕਿ ਸਾਰਾ ਜ਼ੀਰਕਪੁਰ ਸ਼ਹਿਰ ਜਾਣਦਾ ਕਿ ਜਿਹੜਾ ਨਗਰ ਕੌਂਸਲ ਹੈਗਾ ਜ਼ਮੀਨੀ ਪੱਧਰ ਤੇ, ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਗਰਾਊਂਡ ਲੈਵਲ ਤੇ ਕੋਈ ਕਾਰਵਾਈ ਨਹੀਂ ਹੁੰਦੀ। ਕਾਗਜ਼ੀ ਪੱਤਰੀ ਨੋਟਿਸ ਜ਼ਰੂਰ ਕੱਢੇ ਜਾਂਦੇ ਹੈਗੇ, ਵੱਡੀ ਕਾਰਵਾਈ ਕਰਨ ਦੀ ਗੱਲ ਕਹੀ ਜਾਂਦੀ, ਫਾਈਲਾਂ ਦੇ ਢਿੱਡ ਭਰੇ ਜਾਂਦੇ ਆ। ਪਰ ਲੋਹਗੜ੍ਹ ਰੋਡ ਦੀ ਗੱਲ ਕਰੀਏ ਤਾਂ ਆਪਾਂ ਕੁਝ ਦਿਨ ਪਹਿਲਾਂ ਵੀ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ ਕਿ ਇਸ ਦੇ ਉੱਪਰ ਜਿਹੜੇ ਬਣੇ ਢਾਬੇ, ਜਿਹੜੇ ਇਨਕਰੋਚਮੈਂਟ ਹੋਈ, ਉਸ ਕਾਰਨ ਲੰਬੇ ਜਾਮ ਲੱਗਦੇ ਆ। VIP road ਦੀ ਗੱਲ ਕਰੀਏ ਤਾਂ ਨਜਾਇਜ਼ PG ਬਣ ਰਹੇ ਹੈਗੇ, ਨੋਟਿਸ ਸੀਲ ਕਰਨ ਦੇ ਬਾਵਜੂਦ, ਬਿਲਡਿੰਗਾਂ ਸੀਲ ਕਰਨ ਦੇ ਬਾਵਜੂਦ ਵੀ ਉੱਥੇ ਉਸਾਰੀਆਂ ਚੱਲ ਰਹੀਆਂ। ਪਟਿਆਲਾ ਰੋਡ ਦੀ ਗੱਲ ਕਰੀਏ ਤਾਂ ਕਾਫੀ ਚਰਚਾ ਦਾ ਵਿਸ਼ਾ ਬਣਿਆ, ਇੱਕ ਇਮਾਰਤ ਸੀਲ ਕੀਤੀ ਗਈ, ਉਸ ਨੂੰ ਨਿਯਮਾਂ ਨੂੰ ਛਿੱਕੇ ਟੰਗਦੇ ਹੋਏ ਦੁਬਾਰਾ ਉਸ ਨੂੰ ਜਿਹੜੀ ਉਹ ਉਸਾਰੀ ਚਾਲੂ ਹੈਗੀ ਆ ਔਰ ਵੱਡੇ ਪੱਧਰ ਤੇ ਜਿਹੜੀ ਗੱਲ ਸਾਹਮਣੇ ਆਈ ਕਿ ਉਸ ਦੀ ਫੀਸ ਤੱਕ, ਨਕਸ਼ੇ ਦੀ ਫੀਸ ਤੱਕ ਅਜੇ ਤੱਕ ਜਮ੍ਹਾਂ ਨਹੀਂ ਹੋਈ ਔਰ ਉਸ ਬਿਲਡਿੰਗ ਨੂੰ ਸੀਲ ਕਰ ਦਿੱਤਾ ਗਿਆ ਸੀ ਔਰ ਦੁਬਾਰਾ ਖੋਲ੍ਹ ਦਿੱਤਾ ਗਿਆ। ਹਾਲਾਂਕਿ ਬੇਨਿਯਮੀਆਂ ਜਿਹੜੀਆਂ ਹੈਗੀਆਂ ਹਜੇ ਵੀ ਉਸੇ ਤਰ੍ਹਾਂ ਉਸ ਬਿਲਡਿੰਗ ਦੇ ਉੱਤੇ ਚੱਲ ਰਹੀਆਂ ਜਾਂ ਲੱਗੀਆਂ ਹੈਗੀਆਂ, ਜਿਹੜੀ ਉਹ ਨਜਾਇਜ਼ ਉਸਾਰੀ ਸੀ ਹਜੇ ਪੂਰੀ ਤਰ੍ਹਾਂ ਹਟਾਈ ਨਹੀਂ ਗਈ, ਤਾਂ ਵੀ ਜਿਹੜਾ ਹੈਗਾ ਉੱਥੇ ਕੰਮ ਚੱਲ ਰਿਹਾ। ਇਸੇ ਤਰ੍ਹਾਂ ਆਪਾਂ ਜ਼ੀਰਕਪੁਰ ਦੇ ਅਗਰ ਕੋਨੇ-ਕੋਨੇ ਦੀ ਗੱਲ ਕਰੀਏ ਤਾਂ ਹਰ ਪਾਸੇ ਨਜਾਇਜ਼ ਉਸਾਰੀ ਦਾ ਬੋਲਬਾਲਾ, ਸ਼ਾਮਲਾਟ ਜ਼ਮੀਨਾਂ। ਪਿੰਡ ਨਾਭਾ ਸਾਹਿਬ ਦੀ ਗੱਲ ਕਰੀਏ, ਟੋਬੇ ਦੀ ਜ਼ਮੀਨ ਜਿਹੜੀ ਹੈਗੀ ਆ ਕਈ ਵਿੱਘੇ, ਤਕਰੀਬ 24-25 ਵਿੱਘੇ ਜਿਹੜੀ ਹੈਗੀ ਆ ਟੋਭੇ ਦੀ ਜ਼ਮੀਨ ਦੱਬ ਲਈ ਗਈ, ਦਿਆਲਪੁਰੇ ਦੱਬ ਲਈ ਗਈ। ਆਪਾਂ ਜੇ ਗੱਲ ਕਰੀਏ, ਅਵਤਾਰ ਸਿੰਘ ਨਗਲਾ ਪਿਛਲੇ ਕਾਫੀ ਸਮੇਂ ਤੋਂ ਸ਼ਾਮਲਾਟ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਿਹਾ, ਧਰਨਾ ਲਗਾ ਕੇ ਬੈਠਾ ਕਰੀਬ 3 ਮਹੀਨੇ ਤੋਂ, ਉਸ ਦੀ ਸੁਣਵਾਈ ਨਹੀਂ। ਹਾਲਾਂਕਿ ਨਗਰ ਕੌਂਸਲ ਦੀ ਇਮਾਰਤ ਦੇ ਅੰਦਰ ਜਿਹੜਾ ਉਹਦੇ ਵੱਲੋਂ ਪਿਛਲੇ 3 ਮਹੀਨੇ ਤੋਂ ਲਗਾਤਾਰ ਧਰਨਾ ਲਗਾਇਆ ਗਿਆ ਹੈਗਾ, ਉਸ ਦੀ ਕੋਈ ਸੁਣਵਾਈ ਨਹੀਂ ਔਰ ਨਗਰ ਕੌਂਸਲ ਵੱਲੋਂ ਇੱਡਾ ਵੱਡਾ ਜਿਹੜਾ ਪਬਲਿਕ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਅਗਰ ਕਿਸੇ ਨੂੰ ਕੋਈ ਬੇਨਿਜ਼ਮੀ ਨਜ਼ਰ ਆਉਂਦੀ ਆ, ਕੋਈ ਨਜਾਇਜ਼ ਉਸਾਰੀ ਨਜ਼ਰ ਆਉਂਦੀ ਹੈ, ਇਨਕਰੋਚਮੈਂਟ, ਕੋਈ ਸ਼ਾਮਲਾਟ ਜ਼ਮੀਨ ਤੇ ਕਬਜ਼ਾ ਨਜ਼ਰ ਆਉਂਦਾ, ਤਾਂ ਇਹਨਾਂ ਅਧਿਕਾਰੀਆਂ ਨੂੰ ਦੱਸਿਆ ਜਾਵੇ ਕਿ ਜਿਨ੍ਹਾਂ ਨੂੰ ਸ਼ਹਿਰ ਦੇ ਚੱਪੇ ਚੱਪੇ ਦਾ ਪਤਾ ਕਿ ਕਿੱਥੇ ਨਜਾਇਜ਼ ਉਸਾਰੀ ਹੋ ਰਹੀ ਆ, ਕਿੱਥੇ ਨਜਾਇਜ਼ ਇਮਾਰਤਾਂ ਬਣ ਰਹੀਆਂ ਹੈਗੀਆਂ ਔਰ ਕਿੱਥੇ ਸ਼ਾਮਲਾਟ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਆ, ਉਹਨਾਂ ਨੂੰ ਦੱਸਿਆ ਜਾਵੇ ਕਿ ਇਹ ਜਿਹੜੀ ਨਜਾਇਜ਼ ਉਸਾਰੀ ਕਿੱਥੇ ਹੋ ਰਹੀ ਆ। ਸੋਚਣ ਦਾ ਵਿਸ਼ਾ ਜਿਹੜਾ ਨਗਰ ਕੌਂਸਲ ਜ਼ੀਰਕਪੁਰ ਵੱਲੋਂ 1164 ਨੰਬਰ ਨੋਟਿਸ ਕੱਢਿਆ ਗਿਆ, ਸਾਰੇ ਜ਼ੀਰਕਪੁਰ ਸ਼ਹਿਰ ਦੇ ਵਿੱਚ ਮੁਨਿਆਦੀ ਕਰਾਈ ਜਾ ਰਹੀ, ਇਹ ਬਹੁਤ ਵੱਡਾ ਇੱਕ ਸੋਚਣ ਦਾ ਵਿਸ਼ਾ। ਸਤਿ ਸ਼੍ਰੀ ਅਕਾਲ।